ਤੁਸੀਂ ਕਾਹਦੀ ਖਾਤਰ ਤਨਖਾਹ ਲੈਂਦੇ ਆ ਜਦੋਂ ਕਰਨਾ ਹੀ ਕੁਛ ਨਹੀਂ ਇੱਥੇ? ਤੁਸੀਂ ਦਫ਼ਤਰ ਨੂੰ ਹੀ ਬਹਿਣਾ ਹੋਣੀ ਇੱਥੇ। ਤੁਸੀਂ ਉਹਦਾ ਕਹਿੰਦੇ ਕੋਈ ਨਹੀਂ ਚਲਾ ਰਹੇ ਤੁਹਾਡਾ ਕੰਮ। ਐਮਐਲਏ ਸਾਡਾ ਬਹੁਤ ਨਿਕੰਮਾ ਹੈ ਜੀ, ਜਿੰਨਾ ਵੀ ਕਹਿ ਦਈਏ, ਜੇ ਨਿੰਦਾ ਕਰਕੇ ਸਾਤੋਂ ਕਰੀ ਨਹੀਂ ਜਾਂਦੀ ਜਿੰਨਾ ਸਾਡਾ ਐਮਐਲਏ ਨਿਕੰਮਾ ਹੈ।
ਐਮਐਲਏ ਕੌਣ ਆ ਤੁਹਾਡਾ?
ਅਮੋਲਕ ਜੀ। ਜਿਹੜੇ ਮੋਤਬਾਰ ਬੰਦੇ ਆ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਅਸੀਂ ਕੰਮ ਲਿਆਵਾਂਗੇ। ਫਿਰ ਅਸੀਂ ਕਹਿੰਦੇ ਵੀ ਸਾਡਾ ਕੰਮ ਆ ਜੀ, ਸਾਡਾ ਹੱਕ ਬਣਦਾ, ਅਸੀਂ ਹੱਕ ਮੰਗਦੇ ਹਾਂ ਆਪਦਾ। ਉਹ ਕਹਿੰਦੇ ਜੇ ਸਾਡੇ ਥਰੂ ਚੱਲੋਗੇ ਤਾਂ ਕੰਮ ਮਿਲੂਗਾ, ਨਹੀਂ ਮਿਲਦਾ ਜੀ।
ਦੂਜਾ ਉਹ ਜਿਹੜੇ ਉਹਨਾਂ ਨੇ ਆਪ ਮੇਟ ਚੁਣੇ ਆ, ਉਹਨਾਂ ਦੀਆਂ ਉਹਨਾਂ ਦੇ ਅਰਜ਼ੀਆਂ ਤੇ ਮੋਹਰ ਲਾ ਦਿੰਦੇ, ਕੰਮ ਚੱਲੀ ਜਾਂਦਾ ਗਾ। ਸਾਡਾ ਨਹੀਂ ਚੱਲਦਾ।
ਉਹਨਾਂ ਕੀ ਕਾਰਨ ਆ, ਉਹਨਾਂ ਤੇ ਕਿਉਂ ਲਾ ਦਿੰਦੇ ਮੋਹਰ, ਕੀ ਕਾਰਨ?
ਉਹਨਾਂ ਨੇ ਆਪ ਚੁਣੇ, ਆਪਦੀ ਮਰਜ਼ੀ ਨਾਲ ਚੁਣੇ ਆ, ਕਿਸੇ ਦੀ ਪਿੰਡ ਦੇ ਬੰਦੇ ਦੀ ਸਹਿਮਤੀ ਨਹੀਂ, ਉਹਨਾਂ ਨੇ ਆਪ ਚੁਣੇ ਆ।
ਤੇ ਅਸੀਂ ਤਾਂ ਘਰੇ ਮੱਖੀਆਂ ਮਾਰਦੇ, ਮੱਖੀਆਂ ਵੀ ਹੈ ਨਹੀਂ ਗੁੜ ਚਾਹ ਬਿਨਾ। ਹੁਣ ਤਾਂ ਨਵੀਂ ਪੰਚਾਇਤ ਵੀ ਬਣਾ ਲਈ ਜੀ, ਅਸੀਂ ਆਖਿਆ ਉਹ ਲਾਉਣਗੇ, ਸਾਨੂੰ ਤਾਂ ਕੋਈ ਵੀ ਨਹੀਂ ਲਾਉਂਦਾ।
ਸਰਕਾਰ ਚੰਗੀ ਤੁਹਾਨੂੰ ਲੱਗੀ ਵੀ ਤੀਜੀ ਧਿਰ ਕੀ ਆ ਕੁਛ ਕਰਦੇ, ਅਸੀਂ ਵੋਟਾਂ ਤਾਂ ਪਾ ਦੀਆਂ ਜੀ। ਅਸੀਂ ਮੋ- ਇਹਨੂੰ ਨਹੀਂ ਪਾਈਆਂ, ਅਸੀਂ ਭਗਵੰਤ ਮਾਨ ਨੂੰ ਪਾਈਆਂ ਸੀ, ਐਮਐਲਏ ਨਹੀਂ ਪਾਈਆਂ, ਅਸੀਂ ਪਾਰਟੀ ਨੂੰ ਭਗਵੰਤ ਮਾਨ ਨੂੰ ਪਾਈਆਂ ਵੀ ਕੀ ਆ ਸਾਡਾ ਕੋਈ ਇਹਨਾਂ ਲੋਕਾਂ ਨੂੰ ਸਾਡਾ ਖਹਿੜਾ ਛਡਾ ਦੇ। ਉਹਦਾ ਦਿੱਲੀ ਫਿਰਦਾ, ਉਹਨੂੰ ਕੀ ਪਤਾ ਪੰਜਾਬ ਨਾਲ ਕੀ ਹੋਈ ਜਾਂਦਾ। ਉਹ ਦਿੱਲੀ ਫਿਰਦਾ ਵੋਟਾਂ ਮੰਗਦਾ, ਉੱਥੇ ਸਾਨੂੰ ਉੱਥੇ ਵਾਅਦੇ ਕਰੀਦਾ ਮੈਂ ਗਿਆਰਾਂ ਸੌ ਦੇਊਂਗਾ ਔਰਤਾਂ ਨੂੰ, ਇੱਕੀ ਸੌ ਦਊਂ ਫਲਾਣਾ। ਸਾਡਾ ਸਾਡੇ ਸੁਣਦੇ ਨਹੀਂ, ਸਾਨੂੰ ਕੰਮ ਨਹੀਂ ਮਿਲਦਾ। ਉੱਥੇ ਇੱਕੀ ਸੌ ਰੁਪਈਆ ਕਹਿੰਦੇ ਤੁਹਾਨੂੰ ਲ- ਚੁੱਲ੍ਹਾ ਦੇਵਾਂਗੇ ਟੈਕਸ। ਜੀਓ ਟੈਕ ਇਹਨਾਂ ਪਿੰਡਾਂ 'ਚ ਹੀ ਆ ਗਈ।
ਹਾਂ।
ਏ ਪੀ ਓ ਸਾਹਿਬ, ਸਾਡੇ ਪਿੰਡਾਂ 'ਚ ਹੀ ਜੇ ਉਹ ਆ ਗਈ ਰਮਾਨਾ ਸਿੰਘ ਤੇ ਹੋਰ ਪਿੰਡਾਂ 'ਚ ਹੀ ਆ ਗਈ ਇਹ।
ਤੁਹਾਡੇ ਦਾ ਕੰਮ ਬਹੁਤ ਵੱਡਾ ਰਮਾਨ ਜੀ, ਛੱਪੜ ਦਾ ਪਾਸ ਹੋ ਗਿਆ, ਉਹ ਤਾਂ ਮੰਗਲਵਾਰ ਚੱਲ ਪੈਣਾ ਤੁਹਾਡੇ ਪਿੰਡ।
ਲੈ ਹੁਣ ਜਦੋਂ ਇੱਥੇ ਆ ਕੇ ਹੁਣ ਤਾਂ ਚੱਲ ਹੀ ਪੈਣਾ।
ਉਹ ਬਾਪੂ ਪਾਸ ਹੀ ਹੁਣ ਹੋਇਆ।
ਲੈ ਪਹਿਲਾਂ ਤੁਸੀਂ ਕਹਿੰਦੇ ਬਲਾਕ 'ਚ ਕੰਮ ਹੀ ਹੈ ਨਹੀਂ।
ਉਹ ਤਾਂ ਤੁਹਾਡਾ ਸਰਪੰਚ ਹਿੰਮਤੀ ਆ, ਉਹ ਕਰਾ ਲਿਆ ਪਾਸ।
ਹਾਂ ਹਾਂ ਸਰਪੰਚ ਕਰਾ ਲਿਆ, ਤੁਸੀਂ ਨਾ ਕਰਿਓ। ਤੁਸੀਂ ਤੁਸੀਂ ਕਾਹਦੀ ਖਾਤਰ ਤਨਖਾਹ ਲੈਂਦੇ ਆ ਜਦੋਂ ਕਰਨਾ ਹੀ ਕੁਛ ਨਹੀਂ ਇੱਥੇ?
ਕਿੰਨਾ ਚਿਰ ਹੋ ਗਿਆ ਇਹ
ਫਿਰ ਤੁਸੀਂ ਲੈ ਲੈਂਦੇ ਤਨਖਾਹ ਕਾਹਦੀ ਖਾਤਰ ਲੈਂਦੇ ਆ ਜਦੋਂ ਟੱਕਾ ਕਰਨਾ ਹੀ ਤੁਸੀਂ? ਤੁਸੀਂ ਦਫ਼ਤਰ ਨੂੰ ਹੀ ਬਹਿਣਾ ਹੋਣੀ ਇੱਥੇ।
ਜਦੋਂ ਆਉਣੇ ਆ ਉਦੋਂ ਆਈ ਕਹੇ।
ਤੁਸੀਂ ਉਹਦਾ ਕਹਿੰਦੇ ਕੋਈ ਨਹੀਂ ਚਲਾ ਰਹੇ ਤੁਹਾਡਾ ਕੰਮ। ਪਰਸੋਂ ਆਏ ਕਹਿੰਦੇ ਤੁਹਾਡਾ ਬਲਾਕ 'ਚ ਕੰਮ ਹੀ ਹੈ ਨਹੀਂ। ਅੱਜ ਕਿਵੇਂ ਕੋਈ ਪ- ਸਰਪੰਚ ਕਿਵੇਂ ਪਾਸ ਕਰਾ ਲਿਆ?
ਉਦੋਂ ਕ- ਕੰਮ ਕਿੱਥੋਂ ਆ ਗਿਆ?
ਨਹੀਂ, ਸਰਪੰਚ ਪਾਸ ਕਰਾ ਲਿਆ, ਤੁਸੀਂ ਉਹ ਕੰਮ ਹੈ ਨਹੀਂ ਇੱਥੇ।
ਉਦੋਂ ਉਦੋਂ ਕੰਮ ਕਿੱਥੋਂ ਆ ਗਿਆ ਬਾਈ?
ਅਸੀਂ ਪਰਸੋਂ ਹੀ ਆ ਕੇ ਗਏ ਆ ਇੱਥੇ।
ਕੀ ਮਸਲਾ ਬਾਪੂ, ਕੀ ਕੰਮ ਤੁਹਾਡਾ? ਨਰੇਗਾ ਦੇ ਕੰਮ ਕਰਦੇ ਹੋ?
ਨਰੇਗਾ ਦਾ ਕੰਮ ਕਰਦੇ ਹਾਂ ਜੀ ਅਸੀਂ। ਨਰੇਗਾ ਅਸੀਂ ਸਤਾਈ ਤਰੀਕ ਨੂੰ ਸਾਡਾ ਧਰਨਾ ਸੀਗਾ। ਇਹ ਵੀਡੀਓ ਸਾਹਿਬ ਕਹਿੰਦਾ ਤੁਹਾਡੀ ਸੁਣ ਕੇ ਬਹਿ ਕੇ ਤੁਹਾਡੀ ਮੈਂ ਗੱਲ ਸੁਣੂੰਗਾ। ਅਸੀਂ ਇੱਥੇ ਆਏ ਤੇ ਕਹਿੰਦੇ ਜੀ ਵੀਡੀਓ ਸਾਹਿਬ ਬਿਮਾਰ ਹੈ। ਏਪੀਓ ਨਾਲ ਗੱਲ ਕਰੀ, ਕਹਿੰਦਾ ਜੀ ਸਾਡਾ ਕੰਮ ਹੀ ਹੈ ਨਹੀਂ, ਬਲਾਕ 'ਚ ਹੀ ਕੰਮ ਹੈ ਨਹੀਂਗਾ। ਤੇ ਅੱਜ ਜਦੋਂ ਕਹਿੰਦੇ ਅਸੀਂ ਆਏ ਹਾਂ, ਕਹਿੰਦੇ ਤੁਹਾਡਾ ਕੰਮ ਪਾਸ ਹੋਇਆ ਪਿਆ।
ਤਾਂ ਗੱਲਬਾਤ ਕਰ ਲੈਂਦੇ ਹਾਂ ਇੱਥੇ ਜਿਹੜੇ ਨਰੇਗਾ ਵਰਕਰ ਨੇ। ਭੈਣ ਜੀ, ਕੀ ਮ- ਕੀ ਮਤਲਬ ਮੁੱਦਾ ਕੀ ਹੈ, ਕੀ ਹੈ ਤੁਹਾਡਾ ਕੰਮ ਬੰਦ ਹੋਇਆ? ਨਰੇਗਾ 'ਚ ਕੰਮ ਕਰਦੇ ਹੋ ਸਾਰੇ?
ਮੁੱਦਾ ਸਾਡਾ ਬੰਦਾ ਬੋਲੂਗਾ ਅੱਜ।
ਹਾਂਜੀ, ਕੀ ਮੁੱਦਾ ਜੀ, ਕਿਉਂ ਇੱਥੇ ਇਕੱਠੇ ਹੋਏ ਹੋ ਅੱਜ,
ਬੋਲ ਮੁੱਦਾ।
ਸਾਡਾ ਸਰਪੰਚ ਵੀਰੇ ਮੋਹਰ ਨਹੀਂ ਲਾ ਰਿਹਾ ਅ ਮਾਸਟਰੋਲ ਤੇ, ਇਹਨਾਂ ਦੇ ਅਰਜ਼ੀਆਂ ਤੇ।
ਕਾਹਦੇ ਤੇ?
ਉਹ ਕਹਿੰਦੇ ਵੀ ਮੋਹਰ ਨਹੀਂ ਲਾਉਂਦੇ। ਇਹਨਾਂ ਨਾਲ ਕੋਈ ਰੌਲਾ ਸੀ ਜਿਹੜਾ ਸਾਡਾ ਅ, ਮਤਲਬ ਕਿ ਮੇਟ ਆ, ਉਹਨਾਂ ਨਾਲ ਰੌਲਾ ਸੀ। ਜਿਹੜੇ ਸੌ ਬੰਦੇ ਹੋਰ ਮਗਰ, ਉਹਨਾਂ ਨਾਲ ਤਾਂ ਕੋਈ ਰੌਲਾ ਨਹੀਂ ਨਾ। ਉਹ ਕਹਿੰਦੇ ਅਸੀਂ ਇਹਨਾਂ ਦਾ ਕਰਕੇ ਅਰਜ਼ੀਆਂ ਤੇ ਮੋਹਰ ਲਾਉਣੀ ਨਹੀਂ।
ਹੂੰ ਹੁਣ ਤੁਹਾਡਾ ਕੰਮ ਬੰਦ ਹੋਇਆ ਪਿਆ?
ਬਸ ਆਹੀ ਸਾਡਾ ਮੁੱਦਾ ਗਾ। ਹਾਂਜੀ, ਜਮਾਂ ਬੰਦ। ਦੂਜਾ ਉਹ ਜਿਹੜੇ ਉਹਨਾਂ ਨੇ ਆਪ ਮੇਟ ਚੁਣੇ ਆ, ਉਹਨਾਂ ਦੀਆਂ ਉਹਨਾਂ ਦੇ ਅਰਜ਼ੀਆਂ ਤੇ ਮੋਹਰ ਲਾ ਦਿੰਦੇ, ਕੰਮ ਚੱਲੀ ਜਾਂਦਾ ਗਾ, ਸਾਡਾ ਨਹੀਂ ਚੱਲਦਾ।
ਉਹਦਾ ਕੀ ਕਾਰਨ ਹੈ? ਉਹਨਾਂ ਦੇ ਕਿਉਂ ਲਾ ਦਿੰਦੇ ਮੋਹਰ, ਕੀ ਕਾਰਨ?
ਉਹਨਾਂ ਨੇ ਆਪ ਚੁਣੇ, ਆਪਦੀ ਮਰਜ਼ੀ ਨਾਲ ਚੁਣਿਆ, ਕਿਸੇ ਦੀ ਪਿੰਡ ਦੇ ਬੰਦੇ ਦੀ ਸਹਿਮਤੀ ਨਹੀਂ, ਉਹਨਾਂ ਨੇ ਆਪ ਚੁਣੇ ਆ।
ਠੀਕ ਹੈ।
ਹਾਂਜੀ।
ਪਿੰਡ ਕਿਹੜਾ ਤੁਹਾਡਾ?
ਦਬੜੀ ਖਾਨਾ।
ਦਵੜੀ ਖਾਨਾ। ਕਿੰਨੇ ਪਿੰਡਾਂ ਦਾ ਕੰਮ ਬੰਦ ਪਿਆ ਇਸ ਵਕਤ?
ਸਾਡੇ ਇੱਧਰ ਏਰੀਆ ਦਾ ਬੰਦ ਆ, ਸਾਡਾ ਹੀ ਬੰਦ ਆ ਮੇਟ ਦਾ।
ਸਾਡੇ ਜੀ ਦਲ ਸਿੰਘ ਵਾਲੇ ਵੀ ਬੰਦ ਆ, ਦਲ ਸਿੰਘ ਵਾਲੇ ਵੀ ਬੰਦ ਆ ਜੀ।
ਜਿਹੜੇ ਇਹ ਨਵੇਂ ਮੇਟ ਆ ਸਾਡੇ, ਇਹਨਾਂ ਦਾ ਬੰਦ ਆ। ਜਿਹੜੇ ਉਹਨਾਂ ਨੇ ਆਪ ਚੁਣੇ ਉਹਨਾਂ ਦਾ ਤਾਂ ਚੱਲੀ ਜਾਂਦਾ ਗਾ, ਹੁਣ ਵੀ ਚੱਲੀ ਜਾਂਦਾ ਇਸ ਵਕਤ, ਹੁਣੇ ਮਾਸਟਰ ਲੈ ਕੇ ਗਏ ਫੜ ਕੇ, ਉਹ ਚੱਲੀ ਜਾਂਦਾ ਗਾ, ਸਾਨੂੰ ਨਹੀਂ ਮੋਹਰ ਲਾ ਕੇ ਦਿੰਦੇ ਉਹ।
ਤੁਹਾਡਾ ਬੰਦ ਆ ਸਾਰਿਆਂ ਦਾ?
ਹਾਂਜੀ, ਬੰਦ।
ਕਿੰਨੀ ਤੁਹਾਨੂੰ ਵੈਸੇ ਦਿਹਾੜੀ ਕਿੰਨੀ ਮਿਲਦੀ ਹੈ ਹੁਣ?
ਤਿੰਨ ਸੌ ਬਾਈ ਰੁਪਏ।
ਤਿੰਨ ਸੌ ਬਾਈ ਰੁਪਏ। ਕਿੰਨੇ ਦਿਨ ਹੋ ਗਏ ਬੰਦ ਪਏ ਨੂੰ ਕੰਮ?
ਸਾਡਾ ਕੰਮ ਤਾਂ ਤਿੰਨ ਮਹੀਨੇ ਹੋ ਗਏ ਵੀਰੇ ਬੰਦ ਪਏ ਨੂੰ।
ਹਾਂ, ਕੱਸੀ ਤੇ ਦਿਨ ਲੱਗਿਆ ਚਾਰ ਚਾਰ ਜੀ,
ਹਾਂਜੀ, ਤਿੰਨ।
ਹਾਂਜੀ,
ਕੱਸੀ ਤੇ ਚਾਰ ਚਾਰ ਦਿਨ ਲੱਗੇ ਸਾਡੇ, ਉਹਨਾਂ ਚੋਂ ਵੀ ਹਜ਼ਾਰ ਹਜ਼ਾਰ ਰੁਪਈਆ ਆਇਆ, ਖੁਣੀ ਨੌ ਨੌ ਸੌ ਆਇਆ। ਤੇ ਅਸੀਂ ਤਾਂ ਘਰੇ ਮੱਖੀਆਂ ਮਾਰਦੇ, ਮੱਖੀਆਂ ਵੀ ਹੈ ਨਹੀਂ ਗੁੜ ਚਾਹ ਬਿਨਾਂ, ਵਿਹਲੇ ਬੈਠੇ ਆ ਜਮਾਂ।
ਠੀਕ ਹੈ। ਵਿਹਲੇ ਬੈਠੇ ਹੋ। ਫਿਰ ਜਿਵੇਂ ਤਿੰਨ ਮਹੀਨੇ ਹੋ ਗਏ ਕੰਮ ਬੰਦ ਨੂੰ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੁਣ?
ਹਾਂਜੀ, ਉਹੀ ਤਾਂ ਅਸੀਂ ਇੱਥੇ ਪਿੱਟਣ ਆਏ ਆ। ਇੱਕ ਬੰਦੇ ਨੂੰ ਲਾਈ ਰੱਖਦੇ, ਬੰਦੇ ਨੂੰ ਲਾਈ ਰੱਖਦੇ, ਬੁੜੀਆਂ ਨੂੰ ਲਾਉਂਦੇ ਨਹੀਂ, ਬਸ ਇੱਕ ਬੰਦੇ ਨੂੰ ਲਾਈ ਰੱਖਦੇ ਆ। ਉਹਨਾਂ ਦਾ ਪਤਾ ਨਹੀਂ ਕਾਰਡ ਨਹੀਂ ਪੂਰਾ ਹੁੰਦਾ, ਕੀ ਗੱਲ ਆ, ਕੀ ਚੱਕਰ ਆ। ਹੁਣ ਤਾਂ ਨਵੀਂ ਪੰਚਾਇਤ ਵੀ ਬਣਾ ਲਈ ਜੀ, ਅਸੀਂ ਆਖਿਆ ਉਹ ਲਾਉਣਗੇ, ਸਾਨੂੰ ਤਾਂ ਕੋਈ ਵੀ ਨਹੀਂ ਲਾਉਂਦਾ, ਕਿਸੇ
ਉਹਨਾਂ ਨੇ ਵੀ ਨਹੀਂ ਲਾਇਆ।
ਨਵੀਂ ਪੰਚਾਇਤ ਵੀ ਆ ਸਰ, ਐਂ ਆਪਦੇ ਆਪਦੇ ਜਿਹੜੇ ਮੁਖੀ ਬੰਦੇ ਆ ਮੇਨ ਹਨਾ, ਉਹਨਾਂ ਨੂੰ ਕੰਮ ਤੇ ਲਾਈ ਰੱਖਦੇ ਆ, ਜਿਹੜੇ ਮੇਨ ਮੁੱਦਾ ਹੈ, ਤੇ ਸਾਨੂੰ ਤਾਂ ਕੋਈ ਕੰਮ ਤੇ ਲਾਉਂਦਾ ਹੀ ਨਹੀਂਗੇ।
ਨੇ ਵੀ ਨਹੀਂ। ਜੋਗ ਲਾਉਂਦੇ ਆ।
ਤਾਂ ਇਹ ਜੰਗਲਾਤ ਮਹਿਕਮੇ 'ਚ ਵੀ ਆਖ ਦਿੰਦੇ ਜਿਹੜੇ ਕੋਈ ਕੰਮ ਵਾਲੇ ਹੋਣ ਉਹ ਚਾਹਣ ਹੈ, ਤੇ ਦੂਜੇ ਕਿਹੜਾ ਕੰਮ ਨਹੀਂ ਕਰਦੇਗੇ ਸਰ? ਇਹਨਾਂ ਚੀਜ਼ਾਂ ਤੇ ਆਪ ਹੀ ਸੋਚ ਸਕਦੇ ਆ।
ਸਰਪੰਚ ਨੇ ਇਹ ਗੱਲ ਕਹੀ ਸੀ, ਕਹਿੰਦੇ ਅਸੀਂ ਮੇਟ ਬਦਲਨੇ ਆ, ਕਿ ਸਾਰੇ ਮੇਟ ਬਦਲਾਂਗੇ, ਤੇ ਜੇ ਇਹ ਬਦਲਣਾਗਾ ਤੇ ਫਿਰ ਜਿਹੜੇ ਹੁਣ ਜਿਹੜੇ ਉਹਨਾਂ ਨੇ ਆਪਦੀ ਮਰਜ਼ੀ ਨਾਲ ਰੱਖੇ ਉਹ ਪਹਿਲਾਂ ਵਾਲੇ ਹੀ ਆ, ਫਿਰ ਉਹ ਵੀ ਬਦਲਣ।
ਨਹੀਂ, ਉਹ ਆਪਦੀ ਮਰਜ਼ੀ ਨਾਲ ਜਿਹੜਾ ਲਾਉਂਦੇ ਆ, ਉਹਨਾਂ ਨੂੰ ਕੀ ਫਾਇਦਾ ਹੁੰਦਾ ਉਹਦੇ ਨਾਲ?
ਉਹਨਾਂ ਨੂੰ ਕੋਈ ਪਤਾ ਹੋਊਗਾ ਜਾਂ ਉਹਨਾਂ ਦੀਆਂ ਘਰੇ ਬੈਠਿਆਂ ਦੀਆਂ ਲੱਗਦੀਆਂ ਹੋਣਗੀਆਂ ਹਾਜ਼ਰੀਆਂ, ਫਿਰ ਆਹੀ ਫਾਇਦਾ ਹੋਊਗਾ, ਫਿਰ ਇਹੀ ਹੋਊਗਾ, ਫਿਰ ਹੋਰ ਤਾਂ ਕੀ ਹੋ ਸਕਦਾਗਾ।
ਹਾਜ਼ਰੀਆਂ। ਕੀ ਲੱਗਦਾ ਸਾਰਾ ਕੁਝ ਇਹੀ ਕਾਰਨ ਹੈ?
ਜਾਂ ਫਿਰ ਸਾਰੇ ਮੇਟ ਬਦਲਣ, ਜਾਂ ਫਿਰ ਸਾਡੇ ਜਮਾਂ ਹੀ ਕੰਮ ਬੰਦ ਹੋ ਜਾਏ, ਅਸੀਂ ਦੂਜਾ ਦਾ ਵੀ ਨਹੀਂ ਚੱਲਣ ਦੇਣਾ, ਜਾਂ ਸਾਡਾ ਵੀ ਚਲਾਉਣ, ਮੋਹਰ ਲਾਉਣ। ਅਸੀਂ ਇਹਨਾਂ ਨੂੰ ਕਿਹਾ ਵੀਡੀਓ ਵੀ ਨੂੰ ਵੀ ਜਾਂ ਤਾਂ ਇੱਥੇ ਸੱਦ ਕੇ ਹੁਣੇ ਮੋਹਰ ਲਵਾਉਣ, ਫਿਰ ਸਾਨੂੰ ਵੀ ਪਤਾ ਲੱਗੇ ਵੀ ਹਾਂ ਉਹਨਾਂ ਨੂੰ ਬੁਲਾਇਆ। ਇਹ ਕਹਿੰਦੇ ਅਸੀਂ ਫੋਨ ਕਰ ਲਾਂਗੇ, ਬੁਲਾ ਲਾਂਗੇ, ਸਾਨੂੰ ਕੀ ਪਤਾ ਬੁਲਾਉਣਗੇ ਕਿ ਨਹੀਂ ਬੁਲਾਉਣਗੇ। ਜਾਂ ਬੁਲਾਉਣ ਫਿਰ ਸਾਡਾ ਕੰਮ ਪਤਾ ਲੱਗੇ ਵੀ ਚੱਲਦਾ ਹੈ ਕਿ ਨਹੀਂ ਚੱਲਦਾ।
ਬਿਲਕੁਲ। ਪਿੰਡ ਕਿਹੜਾ ਹੈ?
ਰਮਾਣਾ ਜੀਤ ਸਿੰਘ।
ਰਮਾਣਾ ਜੀਤ ਸਿੰਘ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਕੰਮ ਬੰਦ ਨੂੰ?
ਸਾਡੇ ਜੀ ਲਗਭਗ ਅਸਲ ਤਾਂ ਛੇ ਮਹੀਨੇ ਹੋ ਗਏ ਜੀ, ਛੇ ਮਹੀਨੇ ਹੋ ਗਏ।
ਹੂੰ, ਛੇ ਮਹੀਨੇ ਹੋ ਗਏ।
ਅਸੀਂ ਦਫ਼ਤਰ ਆਉਂਦੇ ਹਾਂ ਤੇ ਸਾਨੂੰ ਕਹਿੰਦੇ ਆ ਵੀ ਅੱਜ ਭਾਈ ਤੁਹਾਡਾ ਕੰਮ, ਤੁਸੀਂ ਆ ਜਾਓ, ਅਰਜ਼ੀਆਂ ਭਰ ਲਓ, ਤੁਹਾਡਾ ਕੰਮ ਚਲਾ ਲਾਂਗੇ। ਕੋਈ ਸਾਡਾ ਕੰਮ ਨਹੀਂ ਚੱਲਦਾ ਜੀ, ਨਹੀਂ ਚੱਲਿਆ ਜੀ।
ਕੋਈ ਨਹੀਂ ਚੱਲਿਆ। ਛੇ ਮਹੀਨੇ ਤੋਂ ਫਿਰ ਗੁਜ਼ਾਰਾ ਕਿਵੇਂ ਕਰਦੇ ਹੋ ਘਰ ਦਾ?
ਗੁਜ਼ਾਰਾ ਹੁਣ ਜੀ ਕਰਨਾ ਹੀ ਆ, ਕੀ ਕਰਕੇ ਫਿਰ ਹੁਣ ਕੀ ਕਰਕੇ, ਜਦੋਂ ਹਾਈ ਕੋਲੇ ਕੁਝ ਨਹੀਂ ਕਰਨਾ, ਜਿਵੇਂ ਹੁੰਦਾ ਉਵੇਂ ਟਾਈਮ ਪਾਸ ਕਰੀ ਜਾਂਦੇ ਆ ਬਸ। ਇਹ ਜਦੋਂ ਇੱਥੇ ਦਫ਼ਤਰ ਆਉਂਦੇ ਆ, ਅਰਜ਼ੀਆਂ ਭਰ ਲਿਓ, ਅਰਜ਼ੀਆਂ ਦੇ ਦਸ ਦਸ ਰੁਪਈਏ ਲੱਗ ਜਾਂਦੇ ਆ, ਮੁੜ ਕੇ ਕਹਿੰਦੇ ਤੁਹਾਡਾ ਕੰਮ ਹੈ ਨਹੀਂਗਾ, ਕੰਮ ਹੈ ਨਹੀਂਗਾ।
ਕੰਮ ਹੈ ਨਹੀਂਗਾ। ਕੀ ਕਹਿੰਦੇ ਉਹ ਮ- ਮਗਰੋਂ ਨਹੀਂ ਕੰਮ ਆ ਰਿਹਾ?
ਕਹਿੰਦੇ ਜੀ ਡੀਸੀ ਸਾਹਿਬ ਪਾਸ ਕਰੂਗਾ ਫੇਰ ਆਊਗਾ, ਨਹੀਂ ਸਾਡਾ ਕੰਮ ਹੈ ਨਹੀਂਗਾ। ਅਸੀਂ ਪੁੱਛਿਆ ਵੀ ਤੁਸੀਂ ਤਨਖਾਹ ਕਾਹਦੀਆਂ ਲੈਂਦੇ ਹੋ ਤੁਸੀਂ? ਇੱਥੋਂ ਪਿੰਡ ਡੇਲਿਆਂ ਵਾਲੀ ਕੰਮ ਚੱਲਿਆ ਸੀ, ਮਾਸਟਰ ਨਿਕਲਿਆ ਵਾ ਸੀ, ਉੱਥੇ ਇਹਨਾਂ ਨੇ ਬੰਦ ਕਰਾ ਦਿੱਤਾ, ਦੋ ਦਿਨ ਹਾਜ਼ਰੀ ਵੀ ਲਾਉਣ ਦੀ ਮਾਸਟਰ ਤੇ।
ਠੀਕ ਹੈ।
ਮਾਸਟਰ ਨੇ ਮਾਸਟਰ ਨਿਕਲੇ ਤੇ ਲੱਗਣੀ ਤੇ ਸਾਡਾ ਮਾਸਟਰ ਕਿਵੇਂ ਕੱਢ ਜਾਏ, ਸਾਡਾ ਮਾਸਟਰ ਨਹੀਂ ਕੱਢਦੇ ਜੀ।
ਹੂੰ,
ਹੁਣ ਕਹਿੰਦੇ ਤੁਹਾਡਾ ਰਮਾਣਾ ਜੀਤ ਸਿੰਘ ਦਾ ਕੰਮ ਪਾਸ ਹੋਇਆ ਪਿਆ, ਪਾਸ ਹੋਇਆ ਪਿਆ।
ਪਾਸ ਹੋਇਆ ਪਿਆ।
ਪਰਸੋਂ ਸਤਾਈ ਤਰੀਕ ਨੂੰ ਅਸੀਂ ਆ ਗਏ, ਉਹਦੇ ਕਹਿੰਦੇ ਤੁਹਾਡੇ ਬਈ ਬਲਾਕ 'ਚ ਕੰਮ ਹੀ ਹੈ ਨਹੀਂਗਾ।
ਨਹੀਂ, ਉਹਨੇ ਪਾਸ ਛੇ ਮਹੀਨੇ ਬਾਅਦ ਹੋਇਆ ਆ ਕੇ ਸਿੱਧਾ,
ਛੇ ਮਹੀਨੇ ਬਾਅਦ ਰੌਲਾ ਪਾਏ ਤੋਂ ਜਦੋਂ ਅਖਬਾਰ 'ਚ ਖਬਰ ਲਵਾਈ, ਫੇਰ ਕੰਮ ਸਾਡਾ ਪਾਸ ਹੋਇਆ ਜੀ, ਫੇਰ ਪਾਸ ਹੋਇਆ ਜੀ।
ਫੇਰ ਪਾਸ ਹੋਇਆ। ਹਾਂ, ਕੋਈ ਸਰਕਾਰੀ ਦਰਬਾਰੇ ਕਿਸੇ ਨਾਲ ਗੱਲ ਕੀਤੀ, ਕਿਸੇ ਲੀਡਰ ਨਾਲ ਕੋਈ ਮਿਲਿਆ ਤੁਹਾਨੂੰ?
ਲੀਡਰ ਤਾਂ ਕਹਿੰਦੇ ਜਾਂ ਤੁਹਾਡੇ ਕੋਲ ਜਾਣ ਹੀ ਨਹੀਂ ਲੀਡਰ ਕੋਲ ਤਾਂ
ਹੂੰ ਜਾਣ ਨਹੀਂ ਦਿੰਦੇ।
ਨਹੀਂ ਜਾਣਦੇ ਜੀ।
ਹਾਂ,
ਪੰਚਾਇਤ ਦੀ ਮੋਹਤਬਾਰ ਬੰਦੇ ਨਹੀਂ ਜਾਣਦੇ। ਆਹ ਕਹਿੰਦਾ ਕੋਈ ਨਹੀਂ ਅਸੀਂ ਲਿਆਵਾਂਗੇ, ਤੁਸੀਂ ਕੀ ਲੈਣਾ। ਅਸੀਂ ਫੇਰ ਚੁੱਪ ਕਰ ਦਿੰਦੇ ਹਾਂ, ਮਹੀਨੇ ਵੀਹ ਬਿਨਾਂ ਅਸੀਂ ਰੌਲਾ ਫੇਰ ਪਾਉਂਦੇ ਹਾਂ, ਫੇਰ ਸਾਨੂੰ ਚੁੱਪ ਕਰਾ ਦਿੰਦੇ ਆ।
ਹੂੰ
ਕੋਈ ਨਹੀਂ ਕੰਮ ਤਾਂ ਬਸ ਸਵੇਰੇ, ਹੁਣ ਸਾਨੂੰ ਕਹਿੰਦੇ ਮੰਗਲਵਾਰ ਨੂੰ ਕੰਮ ਤੁਹਾਡੇ ਚੱਲੂਗਾ।
ਹੁਣ ਚੱਲੂ ਕਿ ਨਹੀਂ ਪਤਾ ਪੱਕਾ?
ਕਿ ਪੱਕਾ ਨਹੀਂ ਜੀ, ਕਲੀਅਰ ਨਹੀਂ ਹੈ ਤਾਂ ਇੱਥੇ ਕਿਰਾਂ ਸਾਨੂੰ ਤੋੜਨ ਦੇ ਮਾਰੇ ਵਿਸ਼ਵਾਸ ਦੇਈ ਜਾਂਦੇ ਆ, ਪਰ ਸਾਨੂੰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ।
ਪੱਕਾ ਹੁਣ
ਹੂੰ
ਸਾਨੂੰ ਇਹ ਅਜੇ ਸਾਨੂੰ ਕੋਈ ਵੀਡੀਓ ਤੇ ਨਾ ਏਪੀਓ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ ਵੀ ਚੱਲੂ ਕਿ ਨਾ ਚੱਲੂ, ਸਾਡੇ ਬਾਅਦ ਤਾਂ ਨਾ ਹੀ ਚੱਲੂ ਹਜੇ।
ਹਾਂਜੀ,
ਜੇ ਚੱਲੂਗਾ ਉਹਦੇ ਵਿਸ਼ਵਾਸ ਆਊਗਾ, ਉਹਦੇ ਆਊਗਾ ਵਿਸ਼ਵਾਸ ਤਾਂ ਜਦੋਂ ਕੰਮ ਚੱਲੂਗਾ।
ਹਾਂ, ਉਦੋਂ ਹੀ ਆਊਗਾ। ਹੂੰ ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਨਰੇਗਾ 'ਚ?
ਜਦੋਂ ਅੱਗੇ ਇੰਨੀ ਭਕਾਈ ਕਰੀ ਜਾਂਦੇ ਅਸੀਂ,
ਸਾਨੂੰ ਜੀ ਦੋ ਹਜ਼ਾਰ ਬਣੀ ਪੰਜ 'ਚ ਕੰਮ ਚਾਲੂ ਹੋਇਆ।
ਪੰਜ 'ਚ ਲੱਗੇ ਹੋ ਕੰਮ ਕਰਨ।
ਹਾਂ, ਨਹੀਂ ਬੰਦ ਹੋਇਆ ਜੀ ਨਾ।
ਕਦੇ ਇੰਨਾ ਸਮਾਂ ਬੰਦ ਰਿਹਾ ਕੰਮ? ਕਦੇ ਨਹੀਂ ਬੰਦ ਹੋਇਆ। ਹਾਂ, ਹੁਣ ਕੀ ਕਾਰਨ ਆ ਫਿਰ ਬੰਦ ਹੋਣ ਦਾ?
ਹੁਣ ਕਾਰਨ ਇਹ ਹੈ, ਆਪ ਕਹਿੰਦੇ ਅਸੀਂ ਜਿਹੜੇ ਮੋਤਬਾਰ ਬੰਦੇ ਆ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਅਸੀਂ ਕੰਮ ਲਿਆਵਾਂਗੇ।
ਹਾਂ,
ਫਿਰ ਅਸੀਂ ਕਹਿੰਦੇ ਵੀ ਸਾਡਾ ਕੰਮ ਆ, ਸਾਡਾ ਹੱਕ ਬਣਦਾ, ਅਸੀਂ ਹੱਕ ਮੰਗਦੇ ਹਾਂ ਆਪਦਾ।
ਹੱਕ ਮੰਗਦੇ।
ਉਹ ਕਹਿੰਦੇ ਜੇ ਸਾਡੇ ਥਰੂ ਚੱਲੋਗੇ ਤਾਂ ਕੰਮ ਮਿਲੂਗਾ, ਨਹੀਂ ਮਿਲਦਾ ਨਹੀਂ।
ਠੀਕ ਆ ਵੀ ਆਮ ਆਦਮੀ ਵਾਲਿਆਂ ਦੇ।
ਆਮ ਆਦਮੀ ਤੋਂ ਥਰੂ ਪਾਣੀ ਕੰਮ ਮਿਲੂਗਾ, ਤੁਸੀਂ ਆਮ ਬੰਦੇ ਨੂੰ ਕੰਮ ਨਹੀਂ ਮਿਲਣਾ। ਯੂਨੀਅਨ ਵਾਲਾ ਕੋਈ ਯੂਨੀਅਨ ਕੋਈ ਕੁਛ ਹੈ, ਅਸੀਂ ਕੰਮ ਨਹੀਂ ਦਿੰਦੇ।
ਠੀਕ ਹੈ। ਇਹ ਸਰਕਾਰ ਤਾਂ ਕਹਿੰਦੇ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਆ।
ਆਮ ਲੱਗਦੀ ਤਾਂ ਹੈ ਨਹੀਂ ਜੀ, ਕਹੀ ਜਾਂਦੇ ਅਸੀਂ ਵੀ ਕਹਿੰਦੇ ਆਮ ਹੈ, ਪਰ ਸਾਨੂੰ ਲੱਗਦਾ ਨਹੀਂ ਜੀ।
ਹੂੰ ਹੂੰ ਮੁੱਖ ਮੰਤਰੀ ਵੀ ਆਮ ਆ।
ਕਹਿੰਦਾ ਉਹਦਾ ਦਿੱਲੀ ਫਿਰਦਾ, ਉਹਨੂੰ ਕੀ ਪਤਾ ਪੰਜਾਬ ਨਾਲ ਕੀ ਹੋਈ ਜਾਂਦਾ।
ਹੂੰ
ਉਹ ਦਿੱਲੀ ਫਿਰਦਾ ਵੋਟਾਂ ਮੰਗਦਾ, ਉੱਥੇ ਸਾਨੂੰ ਉੱਥੇ ਵਾਅਦੇ ਕਰੀ ਮੈਂ ਗਿਆਰਾਂ ਸੌ ਦੇਊਂਗਾ, ਔਰਤਾਂ ਨੂੰ ਇੱਕੀ ਸੌ ਦੇਊਂ ਫਲਾਣਾ, ਸਾਡਾ ਸਾਡੇ ਸੁਣਦੇ ਨਹੀਂ।
ਹੂੰ ਤੁਹਾਨੂੰ ਕੰਮ ਵੀ ਨਹੀਂ ਮਿਲਦਾ।
ਸਾਨੂੰ ਕੰਮ ਨਹੀਂ ਮਿਲਦਾ, ਉੱਥੇ ਇੱਕੀ ਸੌ ਰੁਪਈਆ ਕਹਿੰਦੇ ਤੁਹਾਨੂੰ ਚੁੱਲ੍ਹਾ ਦੇਵਾਂਗੇ ਟੈਕਸ।
ਹੂੰ ਤੇ ਐਮਐਲਏ ਕਿਵੇਂ ਤੁਹਾਡਾ?
ਐਮ ਐਲ ਏ ਸਾਡਾ ਬਹੁਤ ਨਿਕੰਮਾ ਹੈ ਜੀ, ਜਿੰਨਾ ਵੀ ਕਹਿ ਦੇਈਏ,
ਨਿਕੰਮਾ। ਹਾਂ
ਜੇ ਨਿੰਦਾ ਕਰਕੇ ਸਾਥੋਂ ਕਰੀ ਨਹੀਂ ਜਾਂਦੀ ਜਿੰਨਾ ਸਾਡਾ ਐਮ ਐਲ ਏ ਨਿਕੰਮਾ।
ਹਾਂ, ਠੀਕ ਹੈ। ਇਹੋ ਜਿਹਾ ਕੀ ਕਰਦਾ ਇਹ?
ਸਾਨੂੰ ਤਾਂ ਇਹ ਕਹਿੰਦਾ, ਜੋ ਸਾਨੂੰ ਕਹਿੰਦਾ ਸਾਡੇ ਪਿੰਡਾਂ 'ਚ ਵੋਟਾਂ ਮੰਗਣ ਗਿਆ, ਉਦੋਂ ਵੀ ਕਹਿੰਦਾ ਮੈਂ ਆਮ ਪਾਰਟੀ, ਅੱਜ ਤਾਂ ਮੈਂ ਆ ਗਿਆ, ਮੈਂ ਤਾਂ ਤੁਹਾਡੇ ਪਿੰਡਾਂ 'ਚ ਆਇਆ ਨਹੀਂ ਜਾਣਾ, ਨਾ ਤੁਹਾਡੇ ਨਾਲ ਕਿਸੇ ਕੋਈ ਮਰਗ ਤੇ ਨਾ ਖੁਸ਼ੀ ਦੇ ਭੋਗ ਤੇ ਮੈਥੋਂ ਆਇਆ ਨਹੀਂ ਜਾਣਾ।
ਅੱਛਾ,
ਸਾਥੋਂ ਗਲਤੀ ਇਹ ਹੋ ਗਈ ਵੀ ਭਗਵੰਤ ਮਾਨ ਸਰਕਾਰ ਚੰਗੀ ਤੁਹਾਨੂੰ ਲੱਗੀ ਵੀ ਤੀਜੀ ਧਿਰ ਕੀ ਆ ਕੁਛ ਕਰਦੇ, ਅਸੀਂ ਵੋਟਾਂ ਤਾਂ ਪਾ ਦੀਆਂ ਜੀ। ਅਸੀਂ ਇਹਨੂੰ ਨਹੀਂ ਪਾਈਆਂ, ਅਸੀਂ ਭਗਵੰਤ ਮਾਨ ਨੂੰ ਪਾਈਆਂ ਸੀਗੀਆਂ,
ਐਮਐਲਏ ਨੂੰ ਨਹੀਂ ਪਾਈਆਂ।
ਐਮ ਐਲ ਏ ਨਹੀਂ ਪਾਈਆਂ, ਅਸੀਂ ਪਾਰਟੀ ਨੂੰ ਭਗਵੰਤ ਮਾਨ ਨੂੰ ਪਾਈਆਂ ਵੀ ਕੀ ਆ ਸਾਡਾ ਕੋਈ ਇਹਨਾਂ ਲੋਕਾਂ ਨੂੰ ਸਾਡਾ ਖਹਿੜਾ ਛਡਾ ਦੇ।
ਐਮਐਲਏ ਕੌਣ ਆ ਤੁਹਾਡਾ?
ਅਮੋਲਕ ਜੀ, ਹਾਂ, ਭਗਵੰਤ ਮਾਨ ਨੂੰ ਵੋਟਾਂ ਪਾਈਆਂ ਜੀ ਅਸੀਂ।
ਮੌਲਕ। ਤੁਸੀਂ ਮਤਲਬ ਇਹਨੂੰ ਨਹੀਂ ਦੇਖਿਆ, ਤੁਸੀਂ ਭਗਵੰਤ ਮਾਨ ਦੇਖਿਆ। ਹੂੰ ਤੇ ਫਿਰ ਕਿਵੇਂ ਲੱਗਿਆ ਵੋਟਾਂ ਪਾਉਣ ਤੋਂ ਬਾਅਦ?
ਸਾਨੂੰ ਤਾਂ ਕੋਈ ਉਹ ਵੀ ਨਿਕੰਮਾ ਹੀ ਲੱਗਿਆ ਜੀ, ਨਿਕੰਮਾ ਹੀ ਲੱਗਿਆ, ਚੁਟਕਲੇ ਵਾਲਾ ਹੀ ਲੱਗਿਆ ਸਾਨੂੰ, ਕੋਈ ਹੋਰ ਲੱਗਿਆ ਨਹੀਂ।
ਉਹ ਵੀ ਨਿਕੰਮੇ ਨਿਕਲ। ਹੂੰ
ਜੋ ਗਰੀਬਾਂ ਦੇ ਚੁੱਲ੍ਹੇ ਠੰਡੇ ਆ, ਇਹਨਾਂ ਨੇ ਕਰਿਆ ਹੀ ਕੁਛ ਨਹੀਂ। ਇਹ ਤਾਂ ਕਹਿੰਦੇ ਕੰਮ ਹੀ ਹੈ ਨਹੀਂ, ਕੰਮ ਹੀ ਹੈ ਨਹੀਂ, ਇੱਕ ਗੱਲ ਤੋਂ ਤੁਰੇ ਵੇ ਜੀ।
ਹੂੰ ਉਹ ਤਾਂ ਊਂ ਕਹਿ ਰਿਹਾ ਕਿ ਹੋਰ ਨੌਕਰੀਆਂ ਬਹੁਤ ਦੇ ਰਹੇ ਅਸੀਂ ਤੇ ਤੁਹਾਡਾ ਨੌਕਰੀ ਮਿਲੀ।
ਤੇ ਨੌਕਰੀ ਸਾਡੇ ਪਹਿਲਾਂ ਅਨਪੜ੍ਹ ਬੰਦੇ ਆ, ਹੋਰ ਕਰਨ ਨੂੰ ਕੀ ਲਵਾਂਗੇ?
ਹੂੰ
ਸਾਨੂੰ ਖਾਲੇ ਘੰਟੇ ਤਾਂ ਦਿੰਦੇ ਨਹੀਂ, ਪੰਗਾ ਸਮਾਨ ਸਾਨੂੰ ਦਿੰਦੇ ਨਹੀਂ, ਤੇ ਸਾਨੂੰ ਇਹ ਨੌਕਰੀ ਕਦੋਂ ਦੇ ਦੇਣਗੇ?
ਹੂੰ
ਨੌਕਰੀ ਹੋਰ ਸਾਨੂੰ ਕੀ ਜਾਣਗੇ ਇਹ।
ਹੂੰ
ਸਾਡਾ ਸਾਡਾ ਕੰਮ ਚੱਲਣਾ ਚਾਹੀਦਾ, ਸਾਡਾ ਤਾਂ ਉਹਨਾਂ ਤੇ ਕੋਈ ਸਮਝੌਤਾ ਕੋਈ ਨਹੀਂ।
ਜੇਕਰ ਨਹੀਂ ਚੱਲਦਾ ਤਾਂ ਕੀ ਕਰੋਗੇ? ਕੀ ਧਰਨਾ
ਫਿਰ ਅਸੀਂ ਧਰਨਾ ਲਾ- ਜਾਰੀ ਰੱਖਾਂਗੇ ਜੀ, ਜਾਰੀ ਰੱਖਾਂਗੇ।
ਜਾਰੀ ਰੱਖੋਗੇ? ਸੜਕ ਛੁੜਕ ਵੀ ਘੇਰੋਗੇ ਕੋਈ?
ਫਿਰ ਅਸੀਂ ਭੁੱਖ ਹੜਤਾਲ ਤੇ ਵੀ ਬੈਠ ਸਕਦੇ ਹਾਂ। ਇੱਕ ਬੰਦਾ ਆਵੇ ਇੱਕ ਪਿੰਡ ਚੋਂ, ਅਸੀਂ ਭੁੱਖ ਹੜਤਾਲ ਤੇ ਬਹਿ ਸਕਦੇ।
ਹਰ ਪਿੰਡ ਦੇ ਵਿੱਚੋਂ ਇੱਕ ਬੰਦਾ ਭੁੱਖ ਹੜਤਾਲ ਤੇ ਬੈਠਾਂਗੇ।
ਹਰ ਪਿੰਡ ਚੋਂ। ਕਿੰਨੇ ਪਿੰਡਾਂ ਦਾ ਕੰਮ ਆਉਂਦਾ?
ਸਾਰੇ ਪਿੰਡਾਂ 'ਚ ਟੋਟਲੀ ਕੰਮ ਬੰਦ ਆ।
ਬਿਆਲੀ ਪਿੰਡਾਂ ਦਾ ਕੰਮ ਬੰਦ, ਬਿਆਲੀ ਪਿੰਡਾਂ 'ਚ ਕੰਮ ਬੰਦ ਹੈ।
ਬਿਆਲੀਆਂ ਦਾ ਕੰਮ ਬੰਦ। ਤੇ ਜਿਹੜੇ ਬਿਆਲੀ ਪਿੰਡਾਂ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ, ਫਿਰ ਉਹਨਾਂ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਇਹਨਾਂ ਦਿਨਾਂ ਦੇ ਵਿੱਚ? ਉਹਨਾਂ ਦਾ ਕੰਮ ਹੀ ਹੈ।
ਗੁਜ਼ਾਰਾ ਹੁਣ ਬਹੁਤ ਸਾਰੇ ਕੀ ਕਰਨ, ਬਾਕੀ ਜਿਵੇਂ ਵੇਲਾ ਪੂਰਾ ਹੋਣਾ ਕਰੀ ਜਾਂਦੇ ਆ।
ਹਾਂ
ਕੋਈ
ਤੁਰੇ ਫਿਰਦੇ ਮੈਂ ਉਹ ਤੁਰੇ ਫਿਰਦੇ ਆ।
ਕੁਛ ਸਾਡੇ ਬੰਦੇ ਉੱਥੇ ਜਾ ਕੇ ਉਹ ਸੂਏ ਤੇ ਘੇਰ ਲਏ, ਉਹਨਾਂ ਨੂੰ ਕਹਿੰਦੇ ਗ੍ਰਿਫਤਾਰ ਹੋ ਜਾਓ ਤੇ ਚਾਹੇ ਪਿੱਛੇ ਵਾਪਸ ਮੁੜ ਜਾਓ।
ਗ੍ਰਿਫਤਾਰ ਰੱਖ ਹੀ ਲੈਣਾ।
ਹਮ ਚਾਹੇ ਨਾ ਰੱਖਦੇ
ਕਰ ਲੈਣ, ਲੈ ਜਾਣ ਗ੍ਰਿਫਤਾਰ ਕਰਕੇ ਅਸੀਂ ਜਦੋਂ ਗੋਰੇ ਨੂੰ ਗ੍ਰਿਫਤਾਰ ਕਰ ਲਿਆ, ਸਾਨੂੰ ਵੀ ਕਰ ਲੈਣ ਨਾਲ।
ਜਾ ਕੇ ਗ੍ਰਿਫਤਾਰ ਕਰ।
ਠੀਕ ਹੈ।
ਅਸੀਂ ਤਿਆਰ ਹਾਂ ਗ੍ਰਿਫਤਾਰ ਹੋਣ ਨੂੰ, ਤਿਆਰ।
ਸਾਨੂੰ ਤਾਂ ਗੋਰਾ ਬਾਹਰ ਆਉਣਾ ਚਾਹੀਦਾ, ਕੰਮ ਦਾ ਤਾਂ ਮਗਰੋਂ ਸੋਚਾਂਗੇ।
ਹਾਂ, ਇਹ ਉਹ ਭੁੱਖੇ ਮਰ ਜਾ, ਉੱਥੇ ਰੋਟੀ ਤਾਂ ਖਾ ਲਾਂਗੇ। ਇੱਥੇ ਭੁੱਖੇ ਮਰ ਜਾ, ਰੋਟੀ ਖਾਈ ਜਾਵਾਂਗੇ। ਜਦੋਂ ਮਰਜ਼ੀ ਛੱਡ ਦੇਣ, ਨਹੀਂ ਛੱਡਣਾ ਛੱਡਣ।
ਗੋਰਾ ਬਾਹਰ ਆਉਣਾ
ਜੇਲ੍ਹ ਜਾਣ ਨੂੰ ਵੀ ਤਿਆਰ ਹੋ?
ਤਿਆਰ ਹਾਂ, ਤਿਆਰ ਬਿਲਕੁਲ। ਐਜੋ ਚੰਗੇ ਰਹਾਂਗੇ। ਭੁੱਖੇ ਮਰਨ ਦਾ ਜੇਲ੍ਹ 'ਚ ਰੋਟੀ ਤਾਂ ਦੇਣਗੇ ਹੀ, ਕੋਈ ਟਾਈਮ ਤੇ ਰੋਟੀ ਤਾਂ ਮਿਲੂ। ਇੱਥੇ ਤਾਂ ਹੁਣ ਐਂ ਵੀ ਨਾ ਕੰਮ ਚੱਲਦਾ, ਕਦੋਂ ਮੈਂ ਜਦੋਂ ਕਹਿੰਦਾ ਵੀ ਭਾਈ ਕਿਤੇ ਗੈਸ ਮੁੱਕ ਗਿਆ, ਕਿਤੇ ਕੁਛ ਮੁੱਕ ਗਿਆ, ਕਿਤੇ ਕੁਛ ਮੁੱਕ ਗਿਆ, ਕੋਈ ਉੱਥੇ ਦਾ ਕੋਈ ਗੁਜ਼ਾਰਾ ਨਹੀਂ। ਇਹ ਤਾਂ ਜਾਣ ਨੂੰ ਤਿਆਰ ਹੈ।
ਮਤਲਬ ਕਿੰਨਾ ਸਮਾਂ ਹੋ ਗਿਆ ਤੁਹਾਡਾ ਕੰਮ ਬੰਦ ਨੂੰ?
ਕੰਮ ਨੂੰ ਬਹੁਤ ਟਾਈਮ ਹੋ ਗਿਆ ਬੰਦ ਹੋਏ ਨੂੰ। ਸਾਨੂੰ ਤਾਂ ਗੋਰਾ ਆਉਣਾ ਚਾਹੀਦਾ ਮੱਤੇ ਵਾਲਾ ਬਾਹਰ। ਹਾਂ, ਬਾਹਰ ਆਉਣਾ ਚਾਹੀਦਾ ਸਾਨੂੰ, ਕੋਈ ਕੰਮ ਨਾ ਨਹੀਂਗਾ। ਕੰਮ ਦਾ ਤਾਂ ਅਸੀਂ ਮਗਰੋਂ
ਬਾਅਦ ਚ ਵੇਖਿਆ ਜਾਊ, ਸਾਡਾ ਆਗੂ ਛੱਡਿਆ ਜਾਵੇ।
ਆਗੂ ਛੱਡਿਆ, ਜਿੰਨਾ ਚਿਰ ਆਗੂ ਨੂੰ ਨਹੀਂ ਛੱਡਦੇ ਉਹਨਾਂ ਚਿਰ
ਆਗੂ ਨੂੰ ਐਸੇ ਕਰਕੇ ਚੱਕ ਲੈਂਦੇ ਕਿ ਉਹ ਧਰਨੇ ਦਾ ਮੌਜੂਦਾ ਆਗੂ ਆ।
ਠੀਕ ਹੈ।
ਕਿਉਂਕਿ ਉਹ ਲੋਕਾਂ ਦੇ ਹੱਕਾਂ ਲਈ ਬੋਲਦਾ ਗਾ, ਗਰੀਬਾਂ ਦੇ ਹੱਕ ਲਈ ਖੜਦਾ ਗਾ। ਹੁਣ ਜਦੋਂ ਵੀ ਕਿਤੇ ਧਰਨੇ ਦੀ ਗੁੰਜਾਇਸ਼ ਹੁੰਦੀ,
ਜਿੰਨਾ ਚਿਰ ਗੋਰੇ ਨੂੰ ਛੱਡਦੇ ਨਹੀਂ ਅਸੀਂ, ਉਹਨਾਂ ਚਿਰ ਉੱਠ ਜਾਂਦੇ ਨਹੀਂ ਇੱਥੋਂ।
ਧਰਨੇ ਦੇ ਫਿਰ ਹੋਣਗੇ।
ਹੂੰ, ਇੱਥੇ ਰਵਾਂਗੇ, ਭਲਾ ਸਾਨੂੰ ਰਾਤ ਰਹਿਣਾ ਪੈ ਜੇ, ਇੱਥੇ ਰਵਾਂਗੇ।
ਗੋਰਾ ਬਾਹਰ ਆਉਣਾ ਚਾਹੀਦਾ, ਗੋਰਾ ਬਾਹਰ ਆਉਣਾ ਚਾਹੀਦਾ ਸਾਨੂੰ।